ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਆਲੂ ਤੇ ਸੂਜੀ ਤੋਂ ਇੱਕ ਸਨੈਕਸ ਤਿਆਰ ਕਰਨ ਲੱਗੇ ਹਾਂ। ਇਹ ਹੈ ਕੱਚਾ ਆਲੂ। ਕੱਚੇ ਆਲੂ ਨੂੰ ਪਹਿਲਾਂ ਆਪਾਂ ਛਿੱਲ ਲੈਂਦੇ ਹਾਂ। ਇਹਦੇ ਉੱਪਰੋਂ ਆਪਾਂ ਸਾਰੀਆਂ ਛਿੱਲਾਂ ਉਤਾਰ ਲੈਂਦੇ ਹਾਂ। ਆਲੂ ਨੂੰ ਆਪਾਂ ਚੰਗੀ ਤਰ੍ਹਾਂ ਧੋ ਬਣਾ ਕੇ ਸਵਾਰ ਲਿਆ ਸੀਗਾ। ਇਹ ਆਲੂ ਸਾਰਾ ਛਿੱਲ ਕੇ ਇਸ ਤੋਂ ਬਾਅਦ ਆਪਾਂ ਇਹਨੂੰ ਕੱਦੂਕਸ਼ ਕਰ ਲਵਾਂਗੇ। ਕੱਦੂਕਸ਼ ਦੇ ਕੱਚੇ ਨੂੰ ਕੱਦੂਕਸ਼ ਕਰਨਾ ਹੈ, ਵੈਸੇ ਆਪਾਂ ਇਹਨੂੰ ਉਬਾਲ ਕੇ ਵੀ ਬਣਾ ਸਕਦੇ ਹਾਂ, ਪਰ ਜਿਹੜੇ ਲੱਛੇ ਜਿਹੇ ਤਿਆਰ ਹੁੰਦੇ ਆ ਉਹ ਕੱਚੇ ਆਲੂ ਦੇ ਹੀ ਹੋ ਸਕਦੇ ਆ। ਇਸ ਕਰਕੇ ਉਹ ਵਧੀਆ, ਆਪਾਂ ਕੱਚੇ ਆਲੂ ਹੀ ਲਾ ਲਿਆ। ਇਸ ਆਪਾਂ ਕੱਦੂਕਸ਼ ਕਰ ਲਈਏ। ਇੱਦਾਂ ਆਪਾਂ ਲੱਛੇ ਤਿਆਰ ਕਰ ਲੈਣੇ ਆ। ਆਲੂ ਆਪਾਂ ਕੱਦੂਕਸ਼ ਕਰ ਲਏ ਆ। ਇਸ ਆਲੂ ਨੂੰ ਆਪਾਂ ਸਾਰੇ ਨੂੰ ਚੰਗੀ ਤਰ੍ਹਾਂ ਧੋ ਕੇ ਇਹਦੇ ਵਿੱਚੋਂ ਇਹਨੂੰ ਐ ਸਾਫ਼ ਕਰਕੇ ਤੇ ਫਿਰ ਬਾਅਦ ਵਿੱਚ ਆਪਾਂ ਵਰਤਾਂਗੇ। ਅੱਗੇ ਆਪਾਂ ਲੈਣੀ ਸੀ ਸੂਜੀ। ਇਹ ਸੂਜੀ ਆਪਾਂ ਇੱਕ ਕੌਲੀ ਲਈ ਆ, ਅੱਧੀ ਕੌਲੀ ਆ। ਇਹਨੂੰ ਆਪਾਂ ਨਾ ਭਿਉਂ ਦਿਆਂਗੇ। ਆਲੂਆਂ ਨੂੰ ਧੋਣ ਤੋਂ ਪਹਿਲਾਂ ਆਪਾਂ ਇਹਨੂੰ ਇੱਕ ਵਾਰ ਭਿਉਂਦੇ, ਇਹ ਓਨਾ ਚਿਰ ਫੁੱਲ ਜੂਗੀ। ਜਿੰਨੀ ਆਪਾਂ ਸੂਜੀ ਲਈ ਆ ਓਨਾ ਹੀ ਆਪਾਂ ਪਾਣੀ ਲੈ ਲੈਣਾ। ਪਾਣੀ ਲੈ ਕੇ ਇਹਨੂੰ ਭਿਉਂ ਕੇ ਆਪਾਂ ਰੱਖ ਦਿਆਂਗੇ। ਇਹ ਆਲੂਆਂ ਨੂੰ ਆਪਾਂ ਹੁਣ ਇਹਦੇ ਵਿੱਚ ਪਾ ਕੇ, ਪੋਣੀ ਦੇ ਵਿੱਚ ਪਾ ਕੇ, ਵੱਡੀ ਲੋਹੇ ਵਾਲੀ ਪੋਣੀ ਆ, ਇਹਦੇ ਵਿੱਚ ਪਾ ਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਧੋ ਲੈਂਦੇ ਆ। ਉੱਪਰੋਂ ਆਪਾਂ ਇਹਦੇ ਪਾਣੀ ਪਾ ਦਿਆਂਗੇ, ਇਹ ਧੁੱਪ ਜਾਏਗਾ। ਜਦੋਂ ਧੁੱਪ ਜਾਂਦੇ ਵਧੀਆ ਹੋ ਜਾਂਦੇ, ਜਿਹੜੇ ਇਹਦੇ ਵਿੱਚ ਚੀਕਣਾ ਜਿਹਾ ਹੁੰਦਾ ਉਹ ਸਾਰਾ ਨਿਕਲ ਜਾਂਦਾ। ਆਪਾਂ ਇਹਨੂੰ ਇੱਕ ਵਾਰ ਹੋਰ ਧੋਵਾਂਗੇ। ਆਪਾਂ ਦੁਬਾਰਾ ਹੋਰ ਧੋ ਲਈਏ ਚੰਗੀ ਤਰ੍ਹਾਂ। ਇਹ ਧੁੱਪ ਕੇ ਸਾਫ਼ ਹੋ ਗਿਆ। ਇਹ ਪਾਣੀ ਆਪਣਾ ਸਾਫ਼ ਨਿਕਲ ਆਇਆ। ਇਹ ਪਾਣੀ ਨੂੰ ਆਪਾਂ ਡੋਲ੍ਹ ਕੇ ਤੇ ਦੁਬਾਰਾ ਇਸੇ ਦੇ ਵਿੱਚ ਪਾ ਕੇ, ਥੋੜ੍ਹਾ ਜਿਹਾ ਪਾਣੀ ਇਹਦੇ ਵਿੱਚ ਪਾ ਕੇ ਰੱਖ ਲੈਣਾ, ਬਿਲਕੁਲ ਸੁੱਕਾ ਨਹੀਂ ਰੱਖਣਾ ਇਹਨੂੰ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਨਿਚੋੜ ਕੇ ਤੇ ਆਪਾਂ ਇੱਕ ਭਾਂਡੇ ਵਿੱਚ ਇਹਨੂੰ ਕੱਢ ਲਿਆ। ਹੁਣ ਆਪਾਂ ਅਗਲੀ ਰੈਸਪੀ ਤਿਆਰ ਕਰਦੇ ਹਾਂ। ਕਰਕੇ ਉੱਪਰ ਕੜਾਹੀ ਰੱਖ ਦਿੱਤੀ ਆ, ਇਹਦੇ ਵਿੱਚ ਆਪਾਂ ਪਾ ਦਿਆਂਗੇ ਘਿਓ।
ਘਿਓ ਸਾਰਾ ਪਿਘਲ ਜਾਣ ਦਿਓ, ਅਗਲਾ ਪ੍ਰੋਸੈਸ ਫਿਰ ਆਪਾਂ ਬਾਅਦ ਵਿੱਚ ਕਰਦੇ ਹਾਂ। ਆਪਾਂ ਇਹਦੇ ਵਿੱਚ ਪਾਤਾ ਜੀਰਾ। ਸੇਕ ਆਪਾਂ ਥੋੜਾ ਜਿਹਾ ਥੱਲਿਓਂ ਘੱਟ ਕਰ ਦਿੰਦੇ ਹਾਂ। ਥੋੜੀ ਜਿਹੀ ਆਪਾਂ ਇਹਦੇ ਵਿੱਚ ਪਾ ਦਿਆਂਗੇ ਰਾਈ। ਰਾਈ ਭੁੱਜ ਗਈ ਆ, ਜੀਰਾ ਭੁੱਜ ਗਿਆ। ਆਪਾਂ ਇਹਦੇ ਵਿੱਚ ਇੱਕ ਸੂਜੀ ਆਪਾਂ ਕੌਲੀ ਲਈ ਸੀ ਸੂਜੀ ਦੀ, ਓਨਾ ਹੀ ਆਪਾਂ ਹਾਫ ਪਾਣੀ ਪਾ ਦਿਆਂਗੇ ਇਹਦੇ ਵਿੱਚ। ਇਹਨੂੰ ਉਬਾਲਾ ਆਉਣ ਤੇ ਆਪਾਂ ਇਹਦੇ ਵਿੱਚ ਜਿਹੜੇ ਆਲੂ ਆਪਾਂ ਕੱਦੂਕਸ ਕੀਤੇ ਸੀ, ਉਹ ਆਲੂ ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ। ਪਾਣੀ ਨੂੰ ਉਬਾਲਾ ਆ ਗਿਆ ਹੈ। ਇਹਨਾਂ ਨੂੰ ਆਪਾਂ ਆਲੂਆਂ ਨੂੰ ਥੋੜਾ ਜਿਹਾ ਨਰਮ ਕਰ ਲਾਂਗੇ, ਓਨਾ ਚਿਰ ਤੱਕ ਆਪਾਂ ਇਹਨੂੰ ਭੁੰਨਾਂਗੇ। ਜਦੋਂ ਆਲੂ ਥੋੜੇ ਜਿਹੇ ਨਰਮ ਹੋ ਜਾਣਗੇ, ਉਹ ਆਪਾਂ ਇਹਦੇ ਵਿੱਚ ਸੂਜੀ ਜਿਹੜੀ ਆ ਉਹ ਆਪਾਂ ਇਹਦੇ ਵਿੱਚ ਪਾ ਦਿਆਂਗੇ। ਆਪਾਂ ਜਿਹੜੀ ਸੂਜੀ ਭਿਓ ਕੇ ਰੱਖੀ ਸੀਗੀ, ਤੇ ਸੂਜੀ ਆਪਾਂ ਇਹਦੇ ਵਿੱਚ ਪਾ ਦਿਆਂਗੇ। ਇਹਦੇ ਵਿੱਚ ਆਪਾਂ ਥੋੜਾ ਜਿਹਾ ਨਮਕ, ਚਿਲੀ ਫਲੈਕਸ, ਆਪਾਂ ਇਹਦੇ ਵਿੱਚ ਨਮਕ ਪਾ ਦਈਏ ਲੋੜ ਅਨੁਸਾਰ। ਆਪਾਂ ਜਿੰਨਾ ਕੁ ਸਵਾਦ ਅਨੁਸਾਰ ਜਿੰਨਾ ਖਾਂਦੇ ਉਹਨਾਂ ਨਮਕ ਪਾ ਦਿਆਂਗੇ। ਵਿੱਚ ਆਪਾਂ ਇਹਦੇ ਰੈੱਡ ਮਿਰਚ ਪਾ ਦਿਆਂਗੇ। ਆਪਾਂ ਮਸਾਲੇ ਜਿਹੜੇ ਮਰਜ਼ੀ ਪਾ ਸਕਦੇ ਹਾਂ ਆਪਣੀ ਮਰਜ਼ੀ ਮੁਤਾਬਕ। ਗਰਮ ਮਸਾਲਾ ਪਾ ਲਓ, ਜੋ ਜੋ ਆਪਣਾ ਦਿਲ ਕਰਦਾ ਆਪਾਂ ਪਾ ਸਕਦੇ ਹਾਂ। ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਆਟਾ ਵੀ ਪਾਵਾਂਗੇ। ਬੇਸਣ ਵੀ ਪਾ ਸਕਦੇ ਹਾਂ, ਚੌਲਾਂ ਦਾ ਆਟਾ ਵੀ ਪਾ ਸਕਦੇ ਹਾਂ, ਜੋ ਆਪਣਾ ਮਨ ਕਰੇ ਆਪਾਂ ਪਾ ਸਕਦੇ ਹਾਂ। ਇਹਨੂੰ ਆਪਾਂ ਹਿਲਾਈ ਜਾਵਾਂਗੇ, ਭੁੰਨੀ ਜਾਵਾਂਗੇ, ਨਾਲੇ ਤਾਂ ਆਪਣੇ ਉਹ ਸੂਜੀ ਭੁੱਜ ਜੇਗੀ, ਨਾਲੇ ਥੋੜ੍ਹਾ ਜਿਹਾ ਆਟੇ ਨੂੰ ਸੇਕ ਲੱਗ ਜੇਗਾ। ਇਹ ਆਪਣਾ ਬਿਲਕੁਲ ਬਣ ਕੇ ਨਾ ਤਿਆਰ ਹੋ ਗਿਆ। ਇਦਾਂ ਦਾ ਆਪਾਂ ਨੂੰ ਚਾਹੀਦਾ ਏ, ਨਾ ਇਹ ਸਖਤ ਆ ਨਾ ਇਹ ਢਿੱਲਾ, ਬਿਲਕੁਲ ਤਿਆਰ ਆ ਜੰਮਣ ਵਾਲਾ, ਜਿਹਦੇ ਨਾਲ ਇਹਦੇ ਨਾਲ ਪੀਸ ਵਧੀਆ ਜੰਮ ਜਾਣਗੇ। ਅੱਗੇ ਇਹਨੂੰ ਆਪਾਂ ਨਾ ਥਾਲੀ ਦੇ ਵਿੱਚ ਜਮਾਵਾਂਗੇ, ਥੋੜ੍ਹਾ ਜਿਹਾ ਥੱਲੇ ਘਿਓ ਪਾ ਕੇ। ਆਪਣੇ ਕੋਲ ਕੋਈ ਵੀ ਭਾਂਡਾ ਜਿੱਦਾਂ ਆਪਾਂ ਨੂੰ ਸੈੱਟ ਪੈਂਦਾ, ਉਹਦੇ ਵਿੱਚ ਆਪਾਂ ਇਹਨੂੰ ਜਮਾ ਸਕਦੇ ਹਾਂ। ਇਹਨੂੰ ਆਪਾਂ ਥਾਲੀ ਦੇ ਵਿੱਚ ਕੱਢ ਲਾਂਗੇ।
ਇਦਾਂ ਕਰਕੇ ਆਪਾਂ ਇਹਨੂੰ ਦਸ ਕੁ ਮਿੰਟ ਰੱਖ ਦਾਂਗੇ, ਦਸ ਕੁ ਮਿੰਟ ਤੱਕ ਇਹ ਅੱਠ ਜਾਏਗਾ। ਆਪਾਂ ਫਿਰ ਇਹਨੂੰ ਡੀਪ ਫਰਾਈ ਕਰਕੇ ਤੁਹਾਨੂੰ ਬਾਅਦ ਚ ਦਿਖਾਉਂਦੇ ਹਾਂ। ਇਹਨਾਂ ਨੂੰ ਆਪਾਂ ਹੁਣ ਪੀਸ ਕੱਟ ਲੈਂਦੇ ਇਹਦੇ, ਜਿੱਦਾਂ ਆਪਾਂ ਬਰਫੀ ਦੇ ਪੀਸ ਕੱਟਦੇ ਹਾਂ ਇਵੇਂ ਹੀ ਆਪਾਂ ਇਹਨੂੰ ਕੱਟ ਲਾਂਗੇ। ਇਹਨਾਂ ਨੂੰ ਆਪਾਂ ਤਲਣ ਤੋਂ ਬਗੈਰ ਐਵੇਂ ਫਰਿੱਜ ਦੇ ਵਿੱਚ ਵੀ ਰੱਖ ਸਕਦੇ ਹਾਂ। ਜਿੰਨੇ ਲੋੜ ਹੋਵੇ, ਜਦੋਂ ਖਾਣਾ ਹੋਵੇ ਉਸ ਟਾਈਮ 'ਤੇ ਆਪਾਂ ਇਹਨੂੰ ਓਨੇ ਕੁ ਪੀਸ ਕੱਟ ਕੇ ਅਤੇ ਤਲ ਕੇ ਆਪਾਂ ਖਾ ਸਕਦੇ ਹਾਂ। ਇਹ ਖਰਾਬ ਨਹੀਂ ਹੁੰਦੇ, ਇੱਕ ਹਫ਼ਤਾ ਫਰਿੱਜ 'ਚ ਨਹੀਂ ਖਰਾਬ ਹੋਣਗੇ। ਆਪਣਾ ਘਿਓ ਗਰਮ ਹੋ ਗਿਆ, ਹੁਣ ਆਪਾਂ ਇਹਨੂੰ ਫਰਾਈ ਕਰਕੇ ਦਿਖਾਉਂਦੇ ਤੁਹਾਨੂੰ। ਸਿਮ 'ਤੇ ਕਰਕੇ ਗੈਸ ਫੇਰ ਤਲਨੇ ਆਪਾਂ। ਹਾਂ, ਇਹ ਬਣ ਕੇ ਨਾ ਤਿਆਰ ਹੋ ਗਏ, ਬਿਲਕੁਲ ਪੂਰੇ ਕਰਕਰੇ ਬਣ ਗਏ ਆ ਇਹ। ਹੁਣ ਆਪਾਂ ਇਹਨਾਂ ਨੂੰ ਕੱਢ ਲੈਂਦੇ ਆ। ਕਿਵੇਂ ਖੜਕਦੇ ਆ, ਇੰਨੇ ਕਰੰਚੀ ਆ ਇਹ, ਖੜਕਦੇ ਵੇਖੋ। ਪਹਿਲਾਂ ਵਾਲੇ ਆਪਣੇ ਪੀਸ ਵੱਡੇ ਸੀ, ਹੁਣ ਆਪਾਂ ਪੀਸ ਥੋੜ੍ਹੇ ਜਿਹੇ ਛੋਟੇ ਕਰ ਦਿੱਤੇ ਆ। ਆਪਣੀ ਰੈਸਪੀ ਬਣ ਕੇ ਤਿਆਰ ਹੋ ਗਈ ਆ। ਹੁਣ ਆਪਾਂ ਇਹਨੂੰ ਚਾਹ ਨਾਲ ਬਣਾ ਲਈ ਆ, ਚਾਹ ਨਾਲ ਬੈਠ ਕੇ ਖਾਂਦੇ ਆ। ਇੱਦਾਂ ਦੀ ਰੈਸਪੀ ਤੁਸੀਂ ਵੀ ਤਿਆਰ ਕਰਿਓ, ਨਾਲੇ ਸਾਡੀ ਪੂਰੀ ਵੀਡੀਓ ਵੇਖਿਓ। ਪੂਰੀ ਵੀਡੀਓ ਵੇਖ ਕੇ ਤੁਸੀਂ ਬਣਾਇਓ, ਤਿਆਰ ਕਰਿਓ ਅਤੇ ਸਾਡੀ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਅਤੇ ਲਾਈਕ ਜ਼ਰੂਰ ਕਰਿਓ।